ਉਹ ਬਾਈ ਠੰਡ ਬਹੁਤ ਹੈ। ਪਹੁੰਚ ਕੇ ਮੈਕਰੋ ਲੈਬ ਦੀ ਮੋਟਰ ਤੇ। ਗੁਰਮੁਖ ਪਹਿਲਾਂ ਪਹੁੰਚ ਗਿਆ ਟਰੈਕਟਰ ਲੈ ਕੇ। ਹਾਂ, ਬੂਟ ਸੁੱਕੇ ਆ, ਬੂਟੇ ਪਟਾਤੇ ਬਾਬੇ ਨੇ। ਕਿੱਥੇ ਐ ਟਰੈਕਟਰ ਪਰ? ਲੈ,
ਆ ਬਈ ਚੱਕ ਲੈ, ਮੈਂ ਚਾਰ ਡਿੰਗਾ ਅੱਗੇ ਆ ਗਿਆ ਹੁਣ।
ਇਹ ਇਕੱਠੇ ਕਰੂਗਾ।
ਕਰਾ ਲਿਓ। ਮੈਂ ਚੱਲਿਆ ਯਾਰ ਘਰ ਨੂੰ, ਚੰਗਾ ਹੈ ਨਹੀਂ ਤੁਹਾਡੇ ਨਾਲ ਆਉਣੇ ਵਾਲੀ ਗੱਲਬਾਤ।
ਇਹਨੂੰ ਗੁਰਿੰਦਰ ਦੀ ਸਟੋਰੀ ਦਿਖਾ, ਗੁਰਿੰਦਰ ਦੀ ਸਟੋਰੀ ਦਿਖਾ ਇਹਨੂੰ। ਇੱਕ ਦੋ ਤਿੰਨ ਚਾਰ।
ਸੁਣਦਾ ਮੇਰੀ ਗੱਲ?
ਬਾਬੇ ਪਟਾ ਤੇ ਬੂਟੇ।
ਤੁਸੀਂ ਲਿਆ ਸਾਡੇ ਤੋਂ ਵੱਢ ਦੇਣੀ, ਜੇ ਚੱਕ ਲਿਆ ਦੋ ਚਾਰ
ਗੁਰਮੁਖ ਹੈ ਤਾਂ ਪੱਲੀਆਂ ਵਾਲਾ ਹੀ ਤਾਂ ਇਹ।
ਦਾਤੀ ਨਾਲ ਵੱਢ ਹੋਣਾ ਵੀਰੇ, ਦਾਤੀ ਨਾਲ ਸਿੱਧਾ ਰਹਿ ਜਾਣਾ। ਮੈਂ ਨਾ ਦਾਤੀ ਨਾਲ ਲੈ ਕਿੱਥੇ ਵੱਢ ਲੂੰਗਾ, ਵੱਢ ਲੂੰਗਾ ਦਾਤੀ ਨਾਲ।
ਦਾਤੀ ਨਾਲ ਨਹੀਂ ਵੱਢ ਹੋਣਾ, ਦਾਤੀ ਤਾਂ ਪਈਆਂ ਦੋ।
ਦਾਤੀ ਨਾਲ ਲੱਕੜ ਠੀਕ ਆ, ਪੱਲੀਆਂ ਲਿਆ ਸੀ ਰੇੜੇ ਭਰਨਾ ਆਪੇ।
ਖੁੱਲਾ ਹੀ ਸੀਟ ਜਾਂ ਪ੍ਰੀ ਟਰੈਕਟਰ ਲਿਆ।
ਟਰੈਕਟਰ ਨਹੀਂ ਆਉਣਾ ਹੈਗਾ, ਉੱਥੇ ਜਾਣੇ ਪੈਣਾ ਪਹਿਲਾਂ ਪਰੇ ਜਾਊਗੀ ਬਾਈ।
ਨਾ ਨਾ ਕੈਰੇਜ ਨੂੰ ਪਾ ਲਾ। ਸਾਈਡ ਹੋ ਜਾ ਓਏ।
ਦੱਸ ਦਿਆ ਕਰੋ ਉਹਨਾਂ ਨੂੰ ਜਿਹੜਾ ਮੂਹਰੇ ਆ ਕੋਈ ਸਿਆਲ ਦਾ ਮਹੀਨਾ ਹੈ।
ਬਾਬੇ ਦੱਸ ਦੇ ਇਹਨਾਂ ਨੂੰ।
ਅਸਾਂ ਇਕੱਠਾ ਨਹੀਂ ਕਰਨਾ ਪੈਣਾ ਹੈ ਬਾਈ।
ਆ ਬੰਦਾ ਚਲਾ ਗਿਆ, ਇਹਨੇ ਸੁੱਟਿਆ। ਲੈ ਇੱਕ ਹੋਰ ਗਿਆ।
ਹੋਰ ਉਰੇ ਬੜੇ ਮੈਂ ਭਜਾ
ਇਹਦਾ ਬੰਦਾ ਦੇਖ ਕੇ ਸਿੱਟਦੇ ਵੀ ਬੰਦਾ ਕਿੱਧਰ ਖੜਾ ਏ।
ਹਾਂਜੀ, ਉਹ ਗਾਂ ਚੱਕ ਲਓ।
ਹਾਂਜੀ,
ਕਿ ਗੱਬੇ ਗੈਪ ਜਾਊਗਾ, ਇੱਕ ਉਹਦੇ ਗਾਂ ਬੂਟੇ, ਇੱਕ ਉਹਦੇ ਗਾਂ ਬੂਟੇ, ਬਸ ਸਿਰੇ ਪਰ ਖੜੇ ਸਾਹਮਣੇ ਲਈ ਸਿੱਧੇ ਨਾਲ ਖਤਮ ਹੁੰਦੇ ਉਹ ਖੜੇ ਆ। ਉਹ ਬੜੇ ਬੂਟੇ ਉਹੀ ਆ, ਹੋਰ ਬੜੇ ਬੂਟੇ ਨਹੀਂ ਉੱਥੇ ਹੈਗੇ।
ਹਾਂ ਹਾਂ, ਗੰਨੇ ਤਾਂ ਉਰਾਂ ਬਸ
ਸਾਹਮਣੇ ਹੀ ਆ।
ਗੁਰਮ ਵੜਦੇ ਜਿੰਨੇ ਕਿ ਜਾਉਂਗੇ ਚੰਗੇ ਹੀ ਆ,
ਵੱਢ ਲੈ, ਮੈਂ ਤਾਂ ਵੱਢਦਾ ਹੀ ਆ।
ਵੜਦੇ ਫਿਰ।
ਆਹ ਹੁਣ ਤੈਨੂੰ ਵੱਢਦੇ ਦੇਖਣ ਲੱਗ ਜੱਦਾ ਹਲ ਘੁੰਮਦਾ ਫਿਰੀ ਜਾਂਦਾ ਆਪ। ਮੈਂ ਇੱਥੇ ਪਹੁੰਚ ਗਿਆ, ਇੱਥੇ ਪਹੁੰਚ ਗਿਆ।
ਮੈਂ ਉਹਨੂੰ ਕਹਿਤਾ ਵੀ ਉਰੇ ਲਿਆਂਦਾ, ਹੁਣ ਲੱਦ ਤਾਂ ਜਾਉਂਗੇ।
ਤੂੰ ਤਾਂ ਸੌ ਸੋਮਵਾਰ ਮਨਾਉਂਦਾ ਫਿਰਦਾ ਵਾ,
ਹੈਂ
ਤੂੰ ਤਾਂ ਸੋਮਵਾਰ ਮਨਾਉਂਦਾ ਫਿਰਦਾ।
ਕਿੰਨੇ ਬੂਟੇ ਤੇਰੇ? ਦੋ ਸੌ।
ਦੋ ਸੌ ਵੀਹ ਤੀਹ ਤੀਹ ਬੂਟੇ ਹੋਣੇ ਆ। ਜੇ ਪੈਸੇ ਲਾਊਗਾ ਤਾਂ ਦੇਣੇ ਅਸੀਂ, ਨਹੀਂ ਤਾਂ ਅਸੀਂ ਅਗਲੇ ਸਾਲ ਬੈਠੂਗੇ।
ਇਹ ਭੈਣ ਦੀ ਥੱਲੇ ਆ ਯਾਰ।
ਜਿਹੜੀ ਵਾਰ ਮੇਰੇ ਬਰਾਤ ਦਾ ਫਲ ਲਵਾਉਣ ਨੂੰ ਫਿਰ ਕੇ ਤੁਹਾਡੇ ਪਰ ਆ ਜਾਂਦੀ ਨੇ।
ਹੈਂ
ਜਿਹੜੀ ਰਾਤ ਮੇਰੇ ਪਰ ਲਵਾਉਣ ਨੂੰ ਫਿਰਦੇ ਤੇ ਦਫਾ
ਮਤਲਬ
ਉਹਦੇ ਕਹਿੰਦੇ ਦੋ ਬੂਟੇ ਤੋੜਤੇ ਤੂੰ ਕੀ ਕਰਨਾ ਰੈਡ।
ਇਹ ਆਖਿਆ ਮੈਂ ਤਾਂ ਲਿਆ ਮੇਰੇ ਤੇ
ਸ਼ਿਕਾਰ ਆ, ਸ਼ਿਕਾਰ ਖੇਲਦਾ ਫਿਰਦਾ।
ਹੈਂ ਉਹ
ਬਾਬੇ
ਮੈਂ ਕਿਆ ਪਤਾ ਜਾਨਵਰ ਕੋਈ ਮਿਲੇ ਜਾਵੇ।
ਜਾਨਵਰ ਦਾ ਸਾਲਾ ਆਪ ਹੈ, ਇਹਨੇ ਕਿਆ ਫੜਨਾ, ਜਾਨਵਰ ਤਾਂ ਆਪ ਆ ਉਹ।
ਹੈ ਮੈਂ ਕਿਹਾ ਦੇਖੀ ਜਾਂਦੀ।
ਹਾਂ,
ਆਹ ਲੈ ਗਏ ਤੇ ਭਰ ਕੇ ਆਹ ਪਰਾਂ ਲੱਗੇ ਵੇ ਤੇ ਮੁੰਡੇ।
ਕਿਆ ਚੀਜ਼ ਉਹ ਲੈ ਗਏ ਮੁੰਡੇ ਪ੍ਰਾਹੁਣਾ ਦਾ ਇੱਕ ਉਹਨਾਂ ਦਾ
ਹੈਂ ਅੱਛਾ
ਬੜੀਆਂ ਸੋਹਣੀਆਂ ਲਿਆਇਆ, ਰੱਸੀਆਂ ਲੈ ਕੇ ਆਇਆ।
ਨਹੀਂ ਕੁਝ ਨਹੀਂ ਕਹਿੰਦਾ।
ਕੁਛ ਨਹੀਂ ਕਹਿੰਦਾ।
ਸਾਡੀ ਵੀ ਪਾ, ਮੈਂ ਦੇਖੀ ਆ ਉਹਦੇ ਪਰ ਚੱਲਦੇ। ਕਿਹੜਾ ਗਰੁੱਪ ਆ ਉਹ?
ਗਰੁੱਪ ਦੱਸਦੇ ਆ ਤੈਨੂੰ।
ਮੇਰੇ ਪਾ ਹੈਗਾ ਉਹ।
ਹੂੰ।
ਤੁਹਾਡੀ ਤਿੰਨ ਜਾਣਿਆਂ ਦੀ ਪਈ ਹੋਈ ਵੀਡੀਓ ਮੇਰੇ ਕੋਲ।
ਇਹਦੀ ਪਾਤੀ
ਤੁਹਾਡੀ ਪਾਤੀ।
ਇਹਦੀ ਮੁੰਡੇ ਦੀ ਆ ਜਿਹੜਾ
ਸਾੜੀ ਨਾ ਕਿਤੇ ਪਾਣੀ ਭੈਣ ਚੋਦੀ, ਮੈਂ ਤੇਰਾ ਮੋਬਾਈਲ ਦੇਖੋ ਕੇ ਭੰਨ ਦੇਣਾ।
ਮੋਬਾਈਲ
ਤੂੰ ਕਿੱਥੇ
ਕਿਤੇ ਸਾਡੀ ਪਾ
ਮੇਰਾ ਏ,
ਦਿਖਾਵਾ ਹੈ ਜੀ?
ਦੇਵੇਗਾ ਕਿ ਕਿਤੇ ਸਾਡੀ ਕਿਤੇ ਸਾਡੀ ਪਾ।
ਮੋਬਾਈਲ ਮੇਰਾ।
ਇਹ ਵੀ ਪੰਗਾ।
ਆਏ ਆਏ ਪਹੁੰਚਿਆ ਹੋਇਆ ਧਮਕਾਣੀ ਜਗ੍ਹਾ ਪਹੁੰਚਿਆ ਹੋਇਆ।
ਇੰਨਾ ਸਾਗ ਬਣਾ ਲਿਆ, ਇੰਨੇ ਚੌਲ ਐ, ਪੰਜ ਕੁਇੰਟਲ ਲੱਡੂ ਐ।
ਆਹੋ ਹਾਂ ਸ਼ੀਰਾ ਪਤਾ ਨਹੀਂ ਫਤਿਹਗੜ੍ਹ ਗਿਆ ਵਾ ਤਾਂ ਪਤਾ ਨਹੀਂ ਕਿੱਥੇ ਯਾਰ।
ਹੈਂ
ਉੱਥੇ ਉਹਦੀ ਦਿਖਾਉਂਦਾ ਵੀਡੀਓ ਉਹ।
ਜੱਗੇ ਤੇਰਾ ਟਰੈਕਟਰ ਲੰਘਣਾ ਹੈਗਾ,
ਲੰਘ ਜਾਣਾ ਟਰੈਕਟਰ ਇੱਧਰ ਨੂੰ ਕਰਦੇ ਹੋ। ਆ ਉੱਥੇ ਨੂੰ ਨਿਕਲ ਜਾਣਾ ਹੈ। ਉੱਧਰ ਕਾ ਬੀਜਿਆ ਬਾਬੇ ਕਰੂੰ ਨਿਕਲ ਜਾਣਾ ਇੱਧਰ ਨੂੰ।
ਅਰੇ ਉਹ ਚੱਲ ਆਖਲ ਕਾ ਟਰੈਕਟਰ ਦਾ ਨਿਕਲੇ ਜਾਣਾ
ਟਰੈਕਟਰ ਕੱਢ ਦਾਂਗੇ, ਤੂੰ ਨਾ ਟੈਨਸ਼ਨ ਕਰ।
ਜਰਦਾ ਲਾ ਕੇ ਨਿਕਲਣਾ ਹੈ,
ਲਾ ਕੇ।
ਜਰਦਾ ਲਾ ਕੇ ਨਿਕਲਣਾ ਹੈ।
ਹਾਂ, ਉਹਨੂੰ ਵੀ ਖਿਲਾ ਦੇ।
ਜਾਂਦਾ ਲਾ ਕੇ ਉਹ ਕੱਢਣਾ ਆਪਾਂ ਨੇ ਹੁਣ ਦੇਖਦਾ ਯਾਰ ਤੂੰ।
ਨਹੀਂ
ਅੱਜ ਜੰਦਰ ਦਾ ਮਾਮਾ ਹੁੰਦਾ ਵਾ, ਬਾਂਹ ਵੱਡੀ ਉਹਨੇ ਕਹਿੰਦਾ ਨਾ ਉਹਨੂੰ ਤਾਂ ਇੱਛਰ ਦਾ ਸਾਨੂੰ ਹੈਂਡਲ ਮਾਰਿਆ ਸਟਾਰਟ ਨਾ ਹੋਣਾ।
ਹਾਂ
ਦਾਰੂ ਉਹ ਪੀਂਦਾ ਸਵੇਰੇ, ਦਾਰੂ ਪੀ ਲਈ ਲੈ ਵੇ, ਕਹਿੰਦਾ ਮਲਿਆ ਜਰਦਾ ਟਰੈਕਟਰ ਦੇ ਸਲੈਂਸਰ ਦੇ ਵਿੱਚ। ਲੈ ਕਹਿੰਦਾ ਹੁਣ ਉੱਠੂ ਸਾਲਾ ਪੜਾਕੇ ਮਾਰਦਾ ਦੇਖ, ਕਹਿੰਦਾ ਉੱਠਦਾ ਹੁਣ
ਗਿਆ ਫਿਰ ਭੱਜਿਆ
ਭੱਜਣਾ ਹੀ ਤਾਂ ਹੈਂਡਲ ਨਹੀਂ ਵੱਜਿਆ, ਆਪ ਜਵਾਰ ਗਿਆ ਆ ਬੈਕ ਮਾਰਦਾ ਤਾਂ ਬਹੁਤ। ਮੈਂ ਤਾਂ ਸਾਰੇ ਮੈਂ ਵੀ ਰੱਖਿਆ, ਮੈਂ ਤਾਂ ਗਰਾਰੀਆਂ ਲਵਾ ਲਈਆਂ ਸਾਰੇ ਮੂਹਰੇ।
ਫਿਰ।
ਬਾਕੀ ਦਾ ਟਾਈਮ ਆ ਲੱਗਣਾ ਤਾਂ ਹਾਂ, ਟਾਈਮ ਤਾਂ ਹੈ ਨਹੀਂ, ਉਹ ਦਸ ਦਿਨ ਵੱਢਣੇ ਲੱਗਿਆ।
ਆਹ ਸਾਲਾ ਪੱਤਾ ਵਿੱਚ ਬਾਹਰ ਰਹਿ ਗਿਆ ਯਾਰ।
ਹੂੰ।
ਉਹ ਟਾਈਮ ਨਹੀਂ ਤੇ ਕਰਨਾ ਇਹ ਸਾਲਾ ਸਾਰਾ ਪੱਕਾ ਵਿੱਚੇ
ਆਹ ਚੌਕ ਸਾਲਾ
ਪੱਤਾ ਕਿਆ ਕਰਨਾ ਏ?
ਰਹਿਣਾ।
ਉਹ ਆ ਦੇਖ ਪਾ ਕੇ ਲਾ ਦੇ ਆਹੋ।
ਉਹ ਟਾਈਮ ਤਾਂ ਹੈ ਨਹੀਂ, ਉਹਦੇ ਪਿੱਛੇ ਬੂਟਾ ਹੀ ਬੂਟਾ ਗਿਰਦਾ।
ਹੈਂ
ਹਾਂ,
ਉਹ ਤਾਂ ਆਇਆ ਉਹਨੇ ਜਿਹੜਾ ਭੈਣ ਚੋਦ ਦਰਿਆ ਦਾ ਪਾਣੀ ਚੜਦਾ।
ਲੱਤਾਂ ਐ ਚੜਾਈਆਂ ਵੀ।
ਐ ਨਹੀਂ ਕਹੀ ਵੱਢ ਲੈ ਜਾ ਇਹਨੂੰ, ਮੈਂ ਕਿਹਾ ਵੱਢ ਲੈ ਜਾ ਸਾਲੀ ਪਈ ਤਾਂ ਬਥੇਰੀ।
ਤੇ ਉਹ
ਆ ਕੱਲ ਸਾਰੇ ਛਡਾਈ ਹੋਈ ਸੀ, ਮੈਂ ਰਾਤ ਨੂੰ ਬੂਟੇ ਗਏ ਤੇ ਟਰਾਲੀ ਬਾੜ ਲਈ ਵਿੱਚ ਇਹਨਾਂ ਨੇ ਗੱਡੀ, ਉਹ ਸਾਲੇ ਹੋਰ ਦਾ ਸਾਰੇ ਚਾਰਾਂ
ਪਾਲ ਪਾਲਟੂ ਕਿਆ ਕਹਿੰਦਾ? ਪਾਲਟੂ
ਨਾ ਮੈਕਰੋ ਚ ਲੱਗਿਆ ਵਾ ਤੂੰ ਵੀ ਹਨਾ।
ਦੇ।
ਪਾਲਟੂ ਕਿੱਥੇ ਆ? ਕਿਆ ਕਹਿੰਦਾ ਆਊਗਾ?
ਦਾਤ ਚੱਕੋ ਭਾਈ, ਦਾਤ ਚੱਕ।
ਕੱਲ੍ਹ ਨੂੰ ਆਊਗਾ,
ਤੂੰ ਨਾ ਕੱਢਦੀ ਦਾਤ ਕਿਤੇ।
ਅੱਛਾ, ਆ ਜਾਂਦਾ ਤਾਂ ਹੁਣ ਉਧਰ ਨੂੰ।
ਡੱਕੇ ਜੇ ਚੱਕਦੇ ਮੈਂ ਕਹਿੰਦਾ ਆਪ ਆਈ।
ਕੱਲ੍ਹ ਨੂੰ ਆਊਗਾ।
ਇੱਧਰ ਨੂੰ ਨਾ ਗੁਰਮੁਖ, ਇੱਧਰ ਨੂੰ ਚੱਲ, ਉਹਦੇ ਡੱਕੇ ਪਏ ਮੂਰੇ।
ਹਾਂ ਆ ਇਕੱਠੇ ਜੇ ਕਰ ਲਾ। ਟੈਨਸ਼ਨ ਲਈ ਆ ਉੱਥੇ ਨੂੰ ਕੱਢਣਾ ਟਰੈਕਟਰ।
ਕਿੱਥੇ ਨੂੰ?
ਉਹ ਸਾਹਮਣੇ ਆਹ
ਉਧਰ ਆ ਕੇ ਹੱਥ ਕਰ, ਇੱਧਰ ਆ ਕੇ ਆ ਉੱਥੇ ਨੂੰ।
ਆਹ ਉੱਥੇ ਨੂੰ ਉੱਥੇ ਨੂੰ ਆਹ ਫਲੀਆਂ ਝਿੰਗਾਂ ਪਈਆਂ ਹਨਾ।
ਹੂੰ, ਹੁਣ ਯਾਦ ਆਈ ਆ।
ਉਹ ਦੇਖ ਤਾਂ
ਅੱਖ ਹੁਣ ਖੁੱਲੀ ਵਾਲੀ
ਛੂਟਾ ਮਾਰੇ ਤੇ ਅੱਖ ਖੁੱਲੀ ਆ ਹਜੇ ਤੀ ਅੱਖ ਨਹੀਂ ਨਾ ਖੁੱਲੀ।
ਕੈਮ ਕੈਮ ਹੋ ਕੇ ਅੱਖ ਖੁੱਲੀ ਆ।
ਹਾਂ, ਉਹ ਤੁਸੀਂ ਐਂ ਕਰੇ ਬੈਕ ਕਰ ਲਿਓ ਉਹਨੂੰ,
ਖੋਲਦੇ ਆ ਖੜ ਜਾ। ਬੈਕ ਕਿੱਥੇ ਨੂੰ ਬਾਬੇ? ਆ ਉੱਥੇ ਨੂੰ ਆ ਫਰੋਂ ਜਿਹਨੂੰ ਕੱਢ ਦਿਓ ਕਿਹੜੇ ਹੋਈ ਆ ਹਜੇ।
ਤੇ ਉਹ ਕੱਢ ਦਾਂਗੇ ਸਰੋਂ ਜਿਹਨੂੰ ਕੱਢਣਾ ਹੈਗਾ ਹੀ ਆ।
ਹੋਈ ਹੋਈ ਤਾਂ ਰੱਖੀ ਦੀ ਐ।
ਫਿਰ ਬਣਾ ਲੈਣੀ ਆ, ਫਿਰ ਬਣਾ ਲੈਣੀ ਫਿਰ।
ਹਜੇ ਕਿਹੜੇ ਹੋਈ ਆ।
ਆ ਹੋਈ ਵੀ ਤਾਂ ਵੱਢਣ ਲੱਗਿਆ ਵਾ।
ਜਾਨੂੰ ਉਹ ਬੂਟਾ
ਇਹਦਾ ਬਾਬੇ ਤੇ ਗਲਤ ਕਰਿਆ ਕੰਮ ਸਾਲਾ।
ਸਰੋਂ ਤਾਂ ਬਥੇਰੀ ਹੋ ਜਾਣੀ ਸੀ, ਸਰੋਂ ਤਾਂ ਖਾਸੀ ਦੀ ਰਾਈ।
ਬਗਾ ਆਹ ਗਲਤ
ਸਰੋਂ ਦਾ ਬਹੁਤ ਹੀ ਬਾਬੇ ਜਾਂਦਾ,
ਸਰੋਂ ਦਾ ਬਹੁਤ।
ਕਰਿਆ ਕੰਮ ਤੈਂ।
ਹਾਂ, ਬਹੁਤ ਹੀ ਸਰੋਂ ਬਹੁ ਬਸ ਕਹਿੰਦੇ
ਸਰੋਂ ਬਹੁਤ।
ਬੂਟੇ ਅਟਕ ਕੇ ਪਟਾਉਣੇ ਤੇ ਸਾਲੇ।
ਬੂਟੇ ਅੱਟ ਕੇ ਕਿੱਥੇ ਪਟਾਉਣੇ ਤੂੰ ਪੱਟ ਹੁੰਦੇ ਹੁਣ।
ਹੈ
ਫਿਰ ਰੇਟ ਗਿਰ ਜਾਣਾ ਤਾਂ।
ਹਾਂ
ਆਹੋ ਇਹ ਵੀ ਹੈ ਗੱਲ।
ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦੀ ਸਰੋਂ ਹੋ ਜਾਣੀ ਸੀ,
ਹਾਂ,
ਹਾਂ ਹੋ ਜਾਣੀ ਤੇ ਇਹਨੂੰ।
ਸੱਠ ਸੱਤਰ ਹਜ਼ਾਰ ਦੀ ਸਰੋਂ ਹੋ ਜਾਣੀ ਸੀ।
ਕਿੰਨੇ ਦੀ? ਸੱਠ ਹਜ਼ਾਰ ਦੀ। ਉਹ ਨਹੀਂ ਨਹੀਂ ਲੋਟ ਨਹੀਂ ਆਉਣਾ ਕੰਮ
ਇਹਦੇ ਨਾਲੋਂ ਵੱਧ ਬਾਈ ਹੋ ਵੀ ਗਏ ਇਹਦੇ ਪਪੂਲਰਾਂ ਦੇ।
ਇੰਨੀ ਇੰਨੀ ਕਿੱਥੇ ਸੰਭੂਗੇ, ਤਾਂ ਹੀ ਬੜਾ
ਐਨੀ ਫੇ ਫੋਲਣੀ ਵੀ ਕਿੱਥੇ ਆ।
ਲੈ ਕੀ
ਥੋੜਾ ਜਾਂ ਫਕਾਉਣੀ ਆ।
ਸੋਹਣੇ ਕਿੱਥੇ
ਲੈ ਕਹਿੰਦਾ ਫੋਲਣੀ ਕਿੱਥੇ ਆ, ਉਹਦਾ ਸਾਲੀ ਵੱਢੀ ਪੱਕ ਜਾਂਦੀ
ਨਾ ਫਕਾਉਂਦੇ ਨਹੀਂ ਬਾਅਦ ਚੋਂ ਘਰਾਂ ਰੱਖ ਕੇ।
ਨਾਲ ਦੀ ਨਾਲੇ ਮੰਡੀ 'ਚ।
ਆ।
ਹਾਂ
ਹਾਂ,
ਹੋਰ
ਗੱਲ ਤਾਂ ਹੁਣ ਕਹਿੰਦੇ ਨੇ ਬੂਟੇ ਲੇਟ ਹੋ ਜਾਣੇ ਫੇਰ ਅਗਲੇ ਸਾਲ ਪਰ ਜਾਣੇ ਤੇ ਬੂਟੇ ਲੱਗ ਜੂਗੇ।
ਹੂੰ ਹੁਣ ਫੇਰ ਲਾ ਦੇਣੇ ਹਨਾ।
ਉਰੀ ਚੱਲਣਾ ਦੋ ਦਿਨ ਟਰੈਕਟਰ ਦੇਖੀ ਹੋਣਾ ਸੀ।
ਹਾਂ
ਇਹ ਚੌਥੇ ਫਾਲ ਨੂੰ ਆ ਬਾਬੇ ਕਿ ਪੰਜਵੇਂ ਨੂੰ?
ਹਾਂ, ਚੌਥੇ।
ਅਭੀਓ ਲਾਏ ਤੇ
ਮੇਰੇ ਵੀ ਇਹਦੇ ਨਾਲ ਦੇ ਹੀ ਬਾਬੇ ਉਹ, ਮੇਰੇ ਵੀ ਇਹਦੇ ਨਾਲ ਦੇ ਹੀ ਲੱਗੇ ਹੋਏ।
ਹਾਂ ਹਾਂ ਹੂੰ,
ਬਸ ਆਏ ਆ, ਉਹ ਆਲਟੋ ਪਰੇ ਖੜੇ ਆ।
ਅਭੀਓ ਲਾਏ ਤੇ ਇਹ ਬੂਟੇ
ਨਹੀਂ ਨਹੀਂ ਵੱਧ ਗਏ ਉਹ।
ਵੱਧ ਗਏ।
ਅਭੀਓ ਲਾਏ ਤੇ ਇਹ ਬੂਟੇ। ਮੇਰਾ ਭਾਈ ਤਾਂ ਕਰ
ਉਹ ਤਾਂ ਉੱਧਰ ਲਾਏ ਦੇ, ਇਹ ਤਾਂ ਉਹਨੇ ਲਾਏ ਦੇ, ਭਈਆਂ ਨੇ ਲਾਏ ਤੇ,
ਆਹ ਵਾਲੇ ਆਹ
ਜਿਹੜਾ
ਭਈਆਂ ਨੇ ਲਾਏ।
ਵਾਲੇ ਲਾਏ ਤੇ ਹੈ।
ਬਾਅਦ ਤੋਂ ਪਹਿਲਾਂ ਲੱਗ ਗਿਆ ਤਾਂ ਉਹ ਲਾਏ ਤਾ ਉਹਨਾਂ ਨੇ।
ਇਹ ਪੇਠੀ ਯਾਰ ਭਈਆ ਤੇ ਪੇਠੀ ਤਾਂ ਆਪਣਾ ਆਪਣਾ।
ਆਹੋ ਬਾਪਾ ਦਾ ਹੈ।
ਹਾਂ,
ਦੇਖ ਲੈ ਸਾਲਾ ਇੱਕ ਨਹੀਂ ਬੂਟਾ ਮਰਿਆ ਹੈ। ਹੈਂ ਉਹਨਾਂ ਚ ਮਰ ਗਏ ਹਜੇ।
ਉਹ ਤਾਂ ਸੌ ਡੇਢ ਸੌ ਸੀਟੀ ਦੁਬਾਰਾ ਲਾਈ ਸਾਲੀ, ਉਹ ਵੀ ਉਹੀ ਓ ਆ, ਉਹਨੂੰ ਕਿਹੜਾ ਹੋਣਾ ਤਾਂ ਵਧੀਆ ਹੀ ਆ।
ਹੈਂ ਹੂੰ ਇਹਦਾ ਹੈਂ ਬਹੁਤ ਵਧੀਆ ਹੋ ਗਿਆ ਬਾਈ ਯਾਰ।
ਅੱਗੇ ਹੁਣ ਮੂਹਰੇ ਵਾਲਾ ਚੱਕ ਲੈਣੇ, ਮੂਹਰੇ ਪਏ ਯਾਰ।
ਮੱਥਾ ਟੇਕ ਟੇਕ ਕੇ ਲੰਘ ਰਹੀ ਦੁਨੀਆ ਯਾਰ, ਗੁੰਮਟ ਦੇਖਦੀ ਆ।
ਓਏ
ਤੂੰ ਗੱਲਾਂ ਮਾਰ ਲੈਂਦੇ ਨਹੀਂ।
ਹਾਂ,
ਡੱਕੇ ਜੇ ਚੱਕਦੇ ਯਾਰ ਤਾਂ ਲੱਤ ਲੁੱਤ ਚ ਮਰਾ ਲਾਣਾ।
ਉਹਨਾਂ ਨੇ ਉਹ ਕਰ ਲੈਣਾ, ਥੱਲੇ ਬੂਟੇ ਗਿਰ ਜਾਣੇ, ਉੱਥੇ ਪੱਲੀ 'ਚ ਪਾ ਲਿਆ।
ਪੱਲੀਆਂ ਲੈ ਜਾਓ, ਮੈਂ ਤਾਂ ਹੀ ਤਾਂ ਲਿਆ ਤਾਂ।
ਆਓ ਲੈ ਜਾ ਪੱਲੀ, ਇੱਧਰ ਪਿੱਛੇ ਪਈ ਆ।
ਹੁਣ ਫਿਰ ਇਹਦੇ ਪਰ ਖਿੰਡੂਗੇ ਨੀ ਹੈ ਬਈ।
ਉਹ ਗਾਹਾਂ ਪਏ ਨਹੀਂ ਤੇ ਨਾ ਭਾਈ, ਚੱਕ ਲੈ, ਦੇਖ ਜਿਹੜੇ ਪਏ ਆ ਪੰਡ ਹੋਣੀ।
ਮੈਂ ਕਿਹਾ ਡੰਡੇ ਕੱਢ ਲਾ ਆਲੇ ਦੁਆਲੇ ਖਲੇ ਦੇ ਡੰਡੇ।
ਸਾਨੂੰ ਇੱਕ ਨੂੰ ਦੱਬ ਦੱਬ ਕੇ ਲਾ ਲੈਣਾ।
ਬੜਾ ਕਿਹੜਾ ਆਹਾ ਜਗਾੜ
ਇਹ ਨਾ ਸੌਖਾ ਹੋ ਜਾਂਦਾ ਘੁੰਮ ਕੇ। ਆਹਾ ਹੂੰ
ਉਹਨਾਂ ਨੂੰ ਲੋੜ ਹੋਵੇ ਫਿਰ ਤਾਂ ਨਹੀਂ।
ਗਰਾਰੀਆਂ ਫਿੱਟ ਕਰਾਈਆਂ ਵੀ ਹੈ।
ਪੂਰੀਆਂ
ਇਹ ਤਾਂ ਮੁੰਡਿਆਂ ਨੇ ਜਗਾੜ ਬਹੁਤ ਲਾਏ ਹੋਏ ਆ ਯਾਰ। ਫੇਰ ਤਾਂ ਟਰੈਕਟਰ ਬਣਾਉਣ ਲੱਗੋ ਘਰੇ ਹੀ।
ਗੱਲ
ਦੇਖੀ ਜਾਂਦੀ ਦੇਖੀ ਜਾਂਦੀ, ਟਰੈਕਟਰ ਬਣਾਓ ਘਰ, ਇੱਕ ਦੋ ਮੈਨੂੰ ਦੇ ਦੋ।
ਲੋਹੇ ਦਾ
ਇੱਕ ਦੋ।
ਹਾਂ ਲੋਹੇ ਦਾ।
ਲੋ,
ਬਾਬੇ ਕਿੰਨੇ ਦਾ ਸੌਦਾ ਹੋਇਆ?
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਕਰਨੀ ਹੈਗੀ।
ਕਾਹਤੇ?
ਸੌਦਾ ਗੁਰਮੁਖ ਨੂੰ ਪਤਾ ਹੈ, ਵਿਚੋਲੇ ਨੂੰ ਮੈਨੂੰ ਕਿਆ ਪਤਾ।
ਮੈਨੂੰ
ਇਹਨੂੰ ਪਤਾ ਭਾਈ ਪੂਰਾ, ਇਹ ਦੱਸ ਨਹੀਂ ਰਿਹਾ ਹੈਗਾ ਕਿਉਂਕਿ ਇਹਨੇ ਆਪਣੇ ਹਲੇ ਵੇਚਣੇ ਆ।
ਇਹ ਨਹੀਂ ਦੱਸ ਸਕਦਾ ਕਿਆ ਹੋਇਆ ਭਾਈ, ਇੱਧਰ ਹੋ ਜਾ ਬਾਬੇ। ਪਤਾ ਡਹਿਰ ਤੂੰ ਤਾਂ ਖਾਸੀ ਦੂਰ ਪਹੁੰਚਦਾ ਮੇਰੇ ਯਾਰ। ਹਾਂ, ਨੇੜੇ ਤੇ ਨੇੜੇ ਤੇੜੇ ਵੀ ਮੜਾ ਖੜ। ਰੋਪੜ ਕਿੱਥੇ ਕਰੀ?
ਇੱਧਰ ਫਿਰ ਉਸਤਾਦ ਤਾਂ ਨਾ, ਉਸਤਾਦ ਤਾਂ ਇੱਧਰ ਅੱਡੇ ਪਰ ਦੂਜੇ
ਕਿਆ ਕਹਿੰਦਾ? ਅੱਛਾ, ਤੇ ਹੁਣ ਹੁਣ ਫਿਰ ਚੱਲਦੀ ਵਧੀਆ?
ਰੋਪੜ ਆ ਹੁਣ। ਹਾਂ,
ਚੱਲ ਵਧੀਆ ਵਧੀਆ,
ਅੱਜ ਪੰਜਾਬ ਬੰਦ ਤਾਂ ਤਾਂ ਨਹੀਂ ਗਏ।
ਠੀਕ ਆ ਠੀਕ ਆ, ਛੁੱਟੀ ਵੀ ਚਾਹੀਦੀ ਆ। ਵਿਹਲੇ ਬਹਿ ਕੇ ਵੀ ਕਿਆ ਕਰਨਾ ਉੱਥੇ।
ਐ ਉਹ ਅੱਜ ਪੰਜਾਬ ਬੰਦ ਦਾ ਕਿਸਾਨਾਂ ਵੱਲ ਤੇ,
ਅੱਜ ਉਹ ਅੱਛਾ ਲਾਇਆ ਵਾ ਉਹਨਾਂ ਨੇ।
ਹਾਂ ਉਹਦੇ ਕਰਕੇ ਫਿਰ ਅੱਜ ਨਹੀਂ ਗਏ ਹੈਗੇ।
ਠੀਕ ਆ ਠੀਕ ਆ।
ਤਾਂ ਹੀ ਤਾਂ ਅੱਜ ਉਰੇ ਫਸੇ ਨੇ ਹੈ।
ਹੂੰ ਹੂੰ
ਨਹੀਂ ਮਿਲ ਜਾਂਦੇ।
ਆਹੋ ਠੀਕ ਆ, ਵਧੀਆ ਵਧੀਆ ਯਾਰ, ਕੱਖ ਵੀ ਚਾਹੀਦੇ ਆ, ਦੁੱਧ ਵੀ ਦੁੱਧ ਵੀ ਪੀਣਾ ਸ਼ਾਮ ਨੂੰ।
ਫਸਾਉਣੇ ਵੀ ਚਾਹੀਦੇ ਆ ਇਹ। ਗਲਾਸ ਤਾਂ ਮੰਗ ਲੈਣਾ।
ਹਾਂ, ਮੈਂ ਵੀ ਤਾਂ ਹੀ ਪੁੱਛਿਆ, ਮੈਂ ਕਿਹਾ ਲੈ ਜਮਾ ਚੁੱਕ।
ਮੰਨਿਆ ਨੀ ਬਾਬਾ।
ਮੰਨਿਆ ਨਹੀਂ। ਚੱਲ ਕੋਈ ਨਹੀਂ, ਮਨਾ ਕੇ ਤਾਂ ਫਿਰ ਮੈਂ ਛੱਡਦਾ, ਚੋਰੀ ਤੇ ਵੱਢ ਲਈ
ਨੌ ਤਾਂ ਵੱਜਦਾ ਹੀ ਨਹੀਂ, ਨੌ ਤਾਂ ਵੱਜਦਾ ਹੀ ਆ ਇਹ।
ਜੇ ਨਹੀਂ ਮੰਨਦਾ। ਹਾਂ, ਪਿੰਡ ਚੰਤਾ ਚੋਰਾਂ ਦਾ ਹੀ ਆ। ਜਾਣ ਦੇ ਸਾਲੀਆਂ ਦੋ ਭਰੀਆਂ। ਇਹਨੇ ਤਾਂ ਘਰ ਨੂੰ ਲੰਘ ਜਾਣਾ ਹੁਣ। ਆਉਂਦਾ ਮੈਂ ਸ਼ੇਰ ਬੰਨ ਕੇ ਕੋਈ ਨਾ।
ਕਿੰਨੀਆਂ ਬੱਕਰੀਆਂ ਵੇਚੀਆਂ ਲੱਖ ਦੀਆਂ?
ਹੂੰ
ਕਿੰਨੀਆਂ ਬੱਕਰੀਆਂ ਵੇਚੀਆਂ ਲੱਖ ਦੀਆਂ?
ਹੈਗੇ ਤੇ ਪੰਦਰਾਂ ਕੁ ਨਗ ਬਾਈ।
ਕਿੰਨੇ ਕਿੰਨੇ ਸਾਲ ਦੇ?
ਇਹ ਹੈਗੇ ਤੇ ਤੇਰੇ ਛੇ ਛੇ ਮਹੀਨੇ ਦੇ ਤੇ ਇਹ ਤੇਰੇ ਛੇ ਕੁ ਸੱਤ ਕੁ ਛੇ ਛੇ ਮਹੀਨੇ ਦੇ ਤੇ ਬਾਕੀ ਤਿੰਨ ਬੱਕਰੀਆਂ ਤੀਆਂ, ਪੱਠਾਂ ਚਾਰ।
ਹਾਂ, ਅੱਛਾ ਠੀਕ ਹੈ।
ਮੈਂ ਕਿਹਾ ਤੁੱਕਾ ਲੋਟ ਆਉਂਦਾ ਕਰ ਤੂੰ। ਨਹੀਂ ਭੈਣ ਚੋਂ ਪੰਜ ਪੰਜ ਹਜ਼ਾਰ ਦੇ ਵੀ ਨਹੀਂ ਤੇ ਜਾਣੇ ਉਹ।
ਇਕੱਠੇ ਕਰਕੇ ਚਲੀ ਗਏ।
ਹਾਂ, ਇਕੱਠਿਆਂ ਕਰਕੇ ਚਲੇ ਗਏ। ਮੈਂ ਤਿੰਨ ਲੱਖ ਰੁਪਈਆ ਪੂੰਛ ਚੱਕੀ ਉਹਨੇ ਮੜੀ ਜੀ ਵੀ ਨਹੀਂ।
ਕਿੰਨਾ ਕਿਹਾ ਤਾਂ? ਹੂੰ
ਤੈਂ ਵੀ ਪੈਰ ਦੇ ਮਿੱਟੀ ਓ ਕੱਢਦੀ ਹੋਣੀ ਕਹਿੰਦੇ।
ਹਾਂ ਹਾਂ, ਮੈਂ ਤਾਂ ਮਿੱਟੀ ਫੁੱਲ ਫੁੱਦੂ, ਮੈਂ ਕਿੱਥੇ ਪੈਰ
ਨਦੀ 'ਚ ਤਾਂ ਰਹਿੰਦੇ ਆ, ਨਦੀ 'ਚ ਤਾਂ ਰਹਿੰਦੇ ਆ।
ਮੈਂ ਕਿੱਥੇ ਪੈਰ ਹੇਠਾਂ ਲਾਉਣ ਦਿੰਦਾ ਅਗਲੇ ਨੂੰ।
ਆਰੇ ਡੰਡੇ ਕੱਟ ਲੈਣੇ ਤੇ ਮੇਰੇ ਹਿਸਾਬ ਕਰ ਭੈਣ ਚੋ।
ਲੈ ਐਡਾ ਕਿਤੇ ਬੂਟੇ ਲੱਦਣ ਦੇ ਪਰ ਕਹਿੰਦਾ ਡੰਡੇ ਲਾ ਲੈਣੇ ਤੇ ਐਡਾ ਪਰ।
ਹੈਂ, ਉਹ ਗਿਰਨੇ ਤੇ ਫੁੱਦੂ ਜਿੱਕਣਾ ਥੱਬਾ ਗਿਰ ਜਾਂਦਾ ਪਿੱਛੇ ਨੂੰ।
ਆਇਓ ਫਿਰ ਵੱਢਦੇ ਆ, ਬਾਕੀ ਜਗ੍ਹਾ ਦੇਖਣ ਦੋ ਘੰਟੇ ਵੱਢ
ਮੁਸਲਮਾਨ ਤਾਂ ਬਹਿ ਗਏ ਬਾਈ ਪਪੂਲਰਾਂ ਦੀਆਂ ਜੜਾਂ 'ਚ। ਮੈਂ ਕਿਹਾ ਮੁਸਲਮਾਨ ਤਾਂ ਬਹਿ ਗਏ ਪਪੂਲਰਾਂ ਦੀਆਂ ਜੜਾਂ 'ਚ ਇੱਧਰ।
ਹੁਣ ਵੀ ਆਹੀ ਤੂੰ ਛੱਡ ਜਵੀ ਕੀ ਕਰਨੀ ਸੀ।
ਉਹ ਕਿਤੇ ਫੁੱਦੂ ਦੂਈ ਵੀਡੀਓ ਨਾ ਪਾ ਦੀ। ਖੜ ਜਾ, ਸੁਣ ਤਾਂ ਲਈਏ।
ਉਹ ਨਹੀਂ ਸੁਣਨਾ ਬਸ।
ਉਹ ਨਹੀਂ, ਏਦਾਂ ਹੀ ਦੱਸ ਦੇ,
ਉਹ ਬਾਗਲਾ ਮੈਂ ਭੁੱਲ ਗਿਆ ਗਾਣਾ ਅੱਧਾ।
ਨਹੀਂ, ਮਾੜਾ ਹੀ ਸੁਣਾ ਦੇ ਬਸ ਤੂੰ ਗਲੀ ਵਾਲਾ।
ਮਾੜਾ ਜਿਹਾ ਹੀ ਸੁਣਾ ਦੇ ਜਿੰਨਾ ਕੁ ਮੂਹਰੇ।
ਹਾਂ, ਬਣਾ ਕੇ ਵੀ ਮੁਸਲਮਾਨ ਦੀ ਜਿਹੜੀ
ਲੈ ਬਾਈ ਲੈ, ਤੇਰੀ ਵੀ ਬਣ ਗਈ।
ਸਾਡੀ ਉਹਦੇ ਕੋਲ
ਜਾਂ ਪੁੱਛ ਕੇ ਵੀ ਤੂੰ ਬੰਦੇ ਕਿੱਥੇ ਕਿੱਥੇ ਗਏ
ਬੰਦੇ ਕੀ ਬਣਾਇਆ ਨਾ ਬੈਠਾ। ਇਹਨੂੰ ਠੰਡ ਲੱਗਦੀ, ਇਹਨੂੰ ਠੰਡ ਲੱਗਦੀ ਆ।
ਲੈ ਵੀ
ਇਹ ਬਾਈ ਐ ਵੇ ਬੂਟੇ ਪੱਟਣ, ਪੁੱਛਦੇ ਆ ਇਹਨਾਂ ਨੂੰ ਵੀ ਕਿੱਥੋਂ ਆਏ ਆ। ਹੋਰ ਬਾਈ ਫੇਰ ਕਿੱਥੋਂ ਆਏ ਤੁਸੀਂ?
बताओ बता दे पूरा बोल के बता वहाँ भाई को मैंने नहीं बुलाया वीडियो वाला।
ਹਾਂ ਦੱਸੋ ਹੁਣ। ਪੀਂਦਾ ਤਾਂ ਹੈਗਾ।
ਹਾਂ ਪੀਂਦਾ
ਹਾਂ ਹੁਣ
ਨਹੀਂ, ਮੈਂ ਦੁਬਾਰਾ ਕੱਟ ਕੇ ਬਣਾ।
ਜਾਣੀ ਵੀ ਮਹੀਨਾ ਵੀ ਲੰਘ ਜਾਂਦਾ, ਤਿੰਨ ਮਹੀਨੇ ਵੀ, ਸਾਲ ਵੀ ਲੰਘ ਜਾਂਦਾ ਕਈ ਵਾਰ। ਹਾਂ,
ਨਹੀਂ ਨਹੀਂ
ਜਿੱਦਣ ਪੀਦੀ ਆ ਵਾ ਇਕੱਠੀ ਪੀਦੀ ਆ।
ਵੀ ਗਿਰ ਜਾਂਦਾ ਹੋਣਾ।
ਨਾ ਨਾ, ਫੇਰ ਤਾਂ ਲੜਾਈ, ਫੇਰ ਤਾਂ ਲੜਾਈ ਦੇਖੀ ਦੀ ਆ।
ਇਹ ਤਾਂ ਉਹਦੇ ਵਾਂਗੂ ਨਾ ਨਾਗਣੀ ਵਾਂਗੂ ਮੇਲ।
ਜਿਮ
ਭੈਣ ਦੀ ਮੇਰਾ ਜਾਂ ਫਿਰ ਚੱਕ ਕੇ ਵੀ ਲਿਆਊਗਾ ਕੋਈ। ਕਹਿੰਦਾ ਦੇਖ ਤਾਂ ਲਓ, ਜਿੰਮ ਤਾਂ
ਫੇਰ ਜੰਟ ਜੰਟੇ ਤੁਹਾਨੂੰ
ਅਸੀਂ
ਮਾਰਦੇ,
ਰੇੜੀਆਂ ਨੂੰ ਕਹਿ ਦਈਏ।
ਅਸੀਂ ਤਾਂ ਅੱਜ
ਜਿੰਮ ਵਾਲੇ ਤਾਂ ਇਹ ਜਿਹੇ ਨਾ
ਲੈ ਨਾ, ਜੰਟੇ ਨੂੰ ਰੇੜੀਆਂ ਨੂੰ ਕਹਿ ਦਿਓ ਵੀ ਭਾਈ ਉੱਥੇ ਲਾ
ਅਸੀਂ ਤਾਂ ਅੱਜ ਲਾਇਆ ਟੂਰੀ ਲਾ ਡੰਡ।
ਲੋਕ ਪੈਂਚਰ ਹੋ ਗਏ ਜਿਹੜੇ ਜਿੰਮ ਮਾਰਨੇ ਵਾਲੇ, ਜਾਂ ਭੈਣ ਚੋ ਖਾਣਾ ਨਾ ਪੀਣਾ ਕੁਛ।
ਦਿਓ। ਨਾ ਮੈਂ ਤਾਂ ਰੋਜ਼ ਦੇਸੀ ਆਂਡੇ ਖਾਂਦਾ ਹੁਣ ਬਾਬੇ।
ਆਂਡੇ ਵੀ ਖਰਾਏ ਬਹੁਤ ਭੈਣ ਚੋ ਦੇਸੀ ਆਂਡੇ ਜੋ ਹੈ।
ਨਾ ਦੇਸੀ ਮੀਟ ਬਣਾਉਂਦਾ ਰੋਜ਼ ਮੈਂ।
ਫੇਰ ਤਾਂ ਅੰਤ ਕੋਈ ਨੀ, ਪੇਟ ਦੇ ਤਾਂ ਬਾਹਰ ਗਿਰਦਾ ਮਾਸ।
ਕੱਲ ਬੱਕਰਾ ਲਿਆਂਦਾ ਲੈ ਮਾਂ ਹੁਣ ਯਾਰ ਜੇ ਚੜਦਾ ਹੀ ਨੀ, ਰੋਜ਼ ਬੱਕਰਾ ਬਣਦਾ।
ਲੈ ਬੱਕਰਿਆਂ ਨੇ ਥੋੜੋ ਬਣਨਾ ਏ।
ਕੱਲ ਮੁਰਗਾ ਨਹੀਂ, ਕੱਲ ਬੱਕਰਾ ਬਣਾਇਆ, ਅੱਜ ਬੁੜੀ ਕਹਿੰਦੀ ਮੁਰਗਾ ਲਿਆ।
ਹੁਣ ਬਣੂਗਾ, ਹੁਣ ਹੁਣ ਦੁੱਧ ਪੀਆ ਕਰ, ਮੈਂ ਲੈ ਲਈ।
ਆ ਪੀਂਦਾ ਮੈਂ ਦੁੱਧ। ਬੁੜੀ ਕਹਿੰਦੀ ਲੱਗਦਾ ਤਾਂ ਹੈ ਨਹੀਂ ਤੈਨੂੰ।
ਇੰਨੇ ਕੁ ਸਿੱਟਿਆ ਤੈਨੂੰ, ਫੇਰ ਪਾਣੀ ਇੰਨੇ ਕੁ ਸਿੱਟਿਆ, ਉਹ ਹੋ ਜਾਂਦਾ ਸਾਫ।
ਐਨੇ ਕੁ ਫਿਟਿਆ ਭਾਈ ਭਾਰੇ ਆ।
ਤੂੰ ਆਪਣੀ ਵੀ ਬਣਾ ਲਾ ਗੈਲੀ, ਮੈਂ ਬੜੇ ਕੰਮ ਕਰਦਾ। ਦੂਈ ਪੱਲੀ ਲਿਆਉਣੀ ਸਾਲੀ, ਉਹ ਕੈੜੀ ਜੀ ਆ।
ਹੂੰ
ਨਾ ਨਾ, ਆਹ ਠੀਕ ਆ, ਇਹਨੂੰ ਚੱਕ ਵੀ ਵੱਜ ਜਾਣੀ।
ਇੱਕ ਪੰਡ ਹੋਰ ਪਾ ਲੱਕ ਦੇ ਹਲਾਰੇ ਨਾਲ ਤਾਂ ਚੱਕ ਜਾਣੀ ਆ।
ਚੱਲ ਬਈ।
ਚੱਕ ਤਾਂ ਜਾਨ ਤਾਂ ਬਹੁਤ ਆ ਮੁੰਡੇ 'ਚ।
ਉਹ ਬਈ
ਜਾਨ ਤਾਂ ਸਾਰਾ ਸੜੀਆ ਹੀ ਆ ਜਿਹੜਾ ਹੁਣ ਜੋ ਜੋਤੀ ਜੋਤੀ ਸਹੀ ਆ ਹੈ।
ਜੋਤੀ ਦਾ।
ਲੋ ਲਾਈ ਕਰਦਾ ਵਾਹ, ਉਹ ਬਸ ਦੇ ਕੇ ਲੋਟੇ ਕਰਦਾ।
ਚਲੋ
ਬਾਏ।
ਸਾਈਡ ਸਾਈਡ ਰੱਖ ਲਈ ਇੱਧਰ ਮਾੜਾ ਜਿਹਾ।
ਨਾ ਲੈਣ ਤੇ ਕਰ ਲੈਣਾ ਲੈਣ ਤੇ।
ਫੇਰ ਰੋਕ ਲਿਆ ਜੀ ਟਰੈਕਟਰ ਚਾਚੇ ਨੇ।
ਚਾਰ ਜਗ੍ਹਾ ਤਾਂ ਟਰੈਕਟਰ ਰੋਕ ਲਿਆ। ਠੀਕ ਹੈ,
ਨਾ ਨਾ ਇੱਕ ਜਗ੍ਹਾ ਰੋਕਿਆ, ਇੱਕ ਉੱਥੇ ਕਿ ਇੱਥੇ।
ਇੱਕ ਖਾਲ ਪਾ ਲੱਗਿਆ ਰਿਹਾ।
ਹਾਂਜੀ ਹਾਂਜੀ।
ਇਹ ਤਾਂ ਜੇ ਬਾਪੂ ਪਹਿਲਾਂ ਦੱਸ ਦਿੰਦੇ ਤਾਂ ਕੱਦਾ ਨਿਬੇੜ ਦੇਣੇ ਤੇ ਦਸ ਗਿਆਰੇ।
ਹਾਂ ਹਾਂ।
ਹੂੰ, ਲੇਟ ਦੱਸਿਆ ਇਹਨੇ, ਵ- ਵੱਢਣ ਦਾ ਟਾਈਮ ਤਾਂ ਦੱਸਿਆ।
ਵੱਢਣ ਵੱਢਣ ਨੂੰ ਵੀ ਨੀ ਕੁਛ ਲੱਗਦਾ ਹੈਗਾ।
ਗੱਤਾ ਤਾਂ ਫਿੱਟੀ ਹੈ।
ਉਹ ਹੁਣ ਤਾਂ ਵਿੱਚ ਡੱਕੇ ਗਿਰ ਗਏ ਨਾ ਇਹਦੇ ਕਰਕੇ, ਫਿਰ ਤਾਂ ਬੰਦਾ ਦਾਤੀ ਨਾਲ ਛੇਤੀ ਵੱਢ ਲੈਂਦਾ, ਨਾਲੇ ਪੱਤਾ ਨਹੀਂ ਗਿਰਦਾ।
ਅੱਛਾ, ਬਾਹਰ ਮਿੱਟੀ
ਪੱਤਾ ਵੀ ਨਾਲੇ ਐਨ ਵਧੀਆ ਵੱਢ ਹੋ ਜਾਣਾ ਤਾਂ।
ਯਾਰ ਮੈਂ ਤਾਂ ਕਹਿੰਦਾ ਵੀ ਆਪਣਾ ਹਿਲਟੀ ਦੇ ਮੂਹਰੇ ਲਾ ਕੇ ਦੇਖ ਲਵੇ ਉਹਨੂੰ ਸੱਜ।
ਹੋ
ਜੇ ਫੋਨ ਆ ਕੇ ਰੁਕ ਵੀ ਸਕਦੇ।
ਮੂਹਰੇ ਫੜ ਲਾ, ਫੋਨ ਫੜ ਲਾ।
ਲਿਆ।
ਬਾਬੇ ਦੇਖ ਲੈ, ਮੀਂਹ ਵਾਂਗੂ ਗਿਰਦੀ ਆ ਉਸ ਜੀ,
ਹਾਂ, ਪੂਰੀ ਪਈ ਵੀ ਆ ਉਹ।
ਗਿਰਦੀ ਉਹ ਮੀਂਹ ਵਾਂਗੂ ਆ। ਸਿੱਧਾ ਕਰ ਲੈ ਚੱਲ। ਕਾਹਦੇ?
ਉਹ ਤਾਰ ਫਸ ਗਈ ਸਾਲੀ ਮੂਹਰੇ। ਇਹ ਚੱਲਿਆ ਪਾਕਿਸਤਾਨ, ਬਾਰਡਰ ਪਾਰ ਕਰਨ ਲੱਗਿਆ ਤਾਰਾਂ ਦਾ।
ਦਿਖਾਉਣ ਨੂੰ ਲੇਟ ਹੋ ਗਏ ਥੋੜਾ ਜਿਹਾ। ਰੇੜਾ ਲਾਰਤਾ ਚਾਚਾ ਖੜਾਉਣਾ ਪੈ ਗਿਆ ਇਹਦੇ ਪਰ ਸਾਨੂੰ।
ਹਾਂ ਬਾਈ, ਕਿੱਦਾਂ? ਫਾਰਮ ਦਿਖਾਉਣਾ ਫਾਰਮ।
ਹੂੰ, ਫਾਰਮ ਹਾਊਸ ਦਿਖਾਉਣਾ।
ਭੈਣ ਚੋਦ ਦੀ ਪਹਿਲੀ ਪੰਡ ਪਰ ਜਿਹੜੀ ਲਾਸਟ ਵਾਲੀ ਸੱਟੀ ਉਹ ਭਰਨੀ।
ਇੱਧਰ ਵੀ ਹੈ ਜੀ ਇੱਕ।
ਉਹ ਜਿੰਦਾ ਲੱਗ ਲੰਘ ਦੇਖ ਲੈ।
ਲੈ
ਮੈਂ ਸੜਕ ਤੇ ਮੌਕਾ ਲਵਾਉਣੀ ਹੈ। ਮੈਂ
ਬਹੁਤ ਆ ਚਾਚਾ, ਫਿਰ ਇਹਨਾਂ ਨੇ ਆਪੇ ਤਾਰ ਲੈਣੇ। ਚੱਲ ਚੱਲੀਏ ਆ।
ਆ ਗਿਆ।
ਬਾਕੀ ਤੁਸੀਂ ਲੈ ਲਓ ਬਾਈ, ਤੁਹਾਡੇ ਡੱਗਰ ਵੀ ਜ਼ਿਆਦਾ ਹੈ।
ਲੋ ਜੀ, ਪ੍ਰਧਾਨ ਦੇ ਖੇਤਾਂ 'ਚ ਫਸ ਗਈ ਗੱਡੀ ਬਾਈ ਦੀ। ਲੋ ਜੀ, ਕੱਢਤੀ ਗੱਡੀ, ਹੋ ਗਿਆ ਕੰਮ।